ਵਧਾਈਆਂ ਤੈਨੂੰ, ਵਧਾਈਆਂ। ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣਾ YouTube channel ਤੇ। ਜੋ ਭਰਾ ਆਪਣੇ ਚੈਨਲ ਨਾਲ ਨਵੇਂ ਜੁੜ ਰਹੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਪੇਜ ਨੂੰ ਫੋਲੋ ਕਰ ਲਓ। ਇੱਕ ਤੁਹਾਡੇ ਚਰਨਾਂ 'ਚ ਬੇਨਤੀ ਆ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਇਹਨਾਂ ਬੇਜ਼ੁਬਾਨਿਆਂ ਲਈ। ਵੀਡੀਓ ਸ਼ੇਅਰ ਕਰਾਂਗੇ ਭਰਾ ਮੇਰਿਓ ਤਾਂ ਕਿ ਕਿਸੇ ਕਿਸਾਨ ਵੀਰ ਦਾ ਭਲਾ ਹੋ ਸਕੇ, ਇਹਨਾਂ ਬੇਜ਼ੁਬਾਨਿਆਂ ਦੀ ਜਾਨ ਬਚ ਸਕੇ। ਇਹਨਾਂ ਦੀ ਜਾਨ ਬਚ ਗਈ, ਕਿਸੇ ਕਿਸਾਨ ਨੂੰ ਪ੍ਰੋਫਿਟ ਹੋਊਗਾ। ਜਿਵੇਂ ਅੱਜ ਦੇ ਟਾਈਮ ਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ, ਕਣਕ ਬਹੁਤ ਜ਼ਿਆਦਾ ਮੱਚ ਗਈ, ਬਹੁਤ ਜ਼ਿਆਦਾ ਔਖਾ ਬਾਈ। ਜਿਨ੍ਹਾਂ ਦੇ ਘਰੇ ਦਾਣੇ ਨਹੀਂ ਆਏ, ਕਰੋਪੀ ਆ ਗਈ ਕੁਦਰਤ ਦੀ। ਜੇ ਆਪਾਂ ਉਹਨਾਂ ਦੇ ਨਾਲ ਖੜਾਂਗੇ ਕਿਸੇ ਢੰਗ ਨਾਲ, ਕੋਈ ਮੰਨ ਕੇ ਚੱਲੋ ਮੇਰੇ ਤੇ ਲਾ ਲਓ, ਕਿਸੇ ਮੈਂ ਇਸ ਮੇਰਾ ਕਿੱਤਾ ਏ, ਜੇ ਮੈਂ ਕਿਸੇ ਕਿਸਾਨ ਦੇ ਨਾਲ ਪਸ਼ੂਆਂ ਰਾਹੀਂ ਨਾਲ ਜੁੜ ਜੂੰਗਾ, ਉਹਨਾਂ ਦਾ ਬੈਨੀਫਿਟ ਹੋ ਜੂਗਾ, ਉਹ ਗੁਰੂ ਮਹਾਰਾਜ ਦੀ ਕਿਰਪਾ ਨਾਲ ਮੈਨੂੰ ਵੀ ਫਲ ਮਿਲੂਗਾ। ਜੇ ਤੁਸੀਂ ਕਿਸੇ ਹੋਰ ਢੰਗ ਰਾਹੀਂ ਉਹਨਾਂ ਦੇ ਨਾਲ ਜੁੜ ਜਾਓਗੇ ਤਾਂ ਤੁਹਾਨੂੰ ਵੀ ਉਹ ਚੀਜ਼ ਦਾ ਫਲ ਮਿਲੂਗਾ। ਆਪਾਂ ਸਾਰੇ ਜਣੇ ਭਰਾ ਹੰਭਲਾ ਮਾਰ ਗਏ ਇਹਨਾਂ ਭਰਾਵਾਂ ਦੇ ਨਾਲ ਨਾਲ ਜਿੰਨੇ ਵੀ ਜੋਗੇ ਹੈਗੇ ਆ, ਭੋਰਾ ਭੋਰਾ ਮਦਦ ਕਰਕੇ, ਤਿਲ ਤਿਲ ਨਾਲ ਕਹਿੰਦੇ ਬਹੁਤ ਮਦਦ ਹੋ ਜਾਂਦੀ ਹੁੰਦੀ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਉਹਨਾਂ ਭਰਾਵਾਂ ਦਾ ਭਲਾ ਹੋ ਸਕੇ। ਅੱਜ ਦੀ ਜੋ ਵੀਡੀਓ ਬਣਾਉਣ ਲੱਗੇ ਆ, ਪਿੰਡ ਚੱਕਰ ਦੇ ਵਿੱਚ ਬਾਈ ਮੱਖਣ ਸਿੰਘ ਮਿਸਤਰੀ, ਬਾਈ ਮੱਖਣ ਦੇ ਘਰੇ ਪਹੁੰਚੇ ਆਪਾਂ। ਬਾਈ ਦੇ ਘਰੇ ਦੋ ਝੋਟੀਆਂ ਦੀ ਵੀਡੀਓ ਬਣਾਉਣੀ ਆ ਤੇ ਕਰਦੇ ਆ ਬਾਈ ਜੀ ਨਾਲ ਗੱਲਬਾਤ। ਦੋਨੇ ਝੋਟੀਆਂ ਸੱਜਰਾਂ ਸੀਗੀਆਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਜੀ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਵਧਾਈਆਂ ਬਹੁਤ ਬਹੁਤ, ਤੁਹਾਡੇ ਘਰੇ ਗੁਰੂ ਸਾਹਿਬ ਦੀ ਕਿਰਪਾ ਨਾਲ ਰਿਜ਼ਲਟ ਬਹੁਤ ਸੋਹਣਾ ਮਿਲਦਾ।
ਸਵਾ ਵਧਾਈਆਂ। ਹਾਂਜੀ।
ਤੇ ਜਿਹੜੀਆਂ ਆਪਾਂ ਦੋਨੇ ਝੋਟੀਆਂ ਸੱਜਰ ਸੂਈਆਂ ਸੀ, ਤੁਸੀਂ ਕੀ ਸੋਚ ਕੇ ਆਪਣੀ ਦਵਾਈ ਲਈ ਸੀਗੀ?
ਸੋਚ ਕੇ ਜੀ ਵਧੀਆ ਆਪਾਂ ਕਿਹਾ ਜੀ ਬੂੰਦ ਵਾਲੀ ਦਵਾਈ ਦੇ ਕੇ ਅੱਗੇ ਵੀ ਰਿਜ਼ਲਟ ਆਪਾਂ ਨੂੰ ਵਧੀਆ ਮਿਲਿਆ।
ਹਾਂਜੀ, ਹਾਂਜੀ,
ਐਤਕੀ ਬੂੰਦ ਵਾਲੀ ਦਵਾਈ ਨਾਲ ਆਪਣੀਆਂ ਵੀ ਵਧੀਆ ਪਹਿਲੀ ਵਾਰੀ ਰਹਿ ਪਈਆਂ।
ਪਹਿਲੇ ਪਹਿਲੇ ਟੀਕੇ ਤੇ ਰਹਿ ਗਏ।
ਪਹਿਲੇ ਪਹਿਲੇ ਟੀਕੇ ਦੀ ਗੱਭਣ ਹੋਈਆਂ ਬੂੰਦ ਵਾਲੀ ਦਵਾਈ ਨਾਲ ਪਹਿਲੀ ਵਾਰ।
ਹਾਂ, ਇਹ ਕੋਈ ਰਿਪੀਟਰ ਨਹੀਂ ਸੀ, ਕੁਛ ਨਹੀਂ ਸੀਗੀਆਂ, ਸੱਜਰਾਂ ਨੂੰ ਦਿੱਤੀ ਸੀ ਨਾ ਆਪਾਂ।
ਹਾਂ, ਕੁਛ ਨਹੀਂ ਜੀ, ਕੁਛ ਨਹੀਂ। ਹਾਂਜੀ, ਸੱਜਰਾਂ ਨੂੰ, ਸੱਜਰਾਂ ਨੂੰ।
ਹਾਂਜੀ, ਉਹਦਾ ਕਾਰਨ ਇਹੀ ਸੀਗਾ ਵੀ ਤਾਂ ਕਿ ਚੰਗੇ ਟੀਕੇ ਭਰਾ ਕੇ ਪਹਿਲੇ ਟੀਕੇ ਤੇ ਗੱਭਣ ਕਰਨੀਆਂ।
ਹਾਂਜੀ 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 ਹਾਂਜੀ।
ਦੋਨੇ ਝੋਟੀਆਂ ਅੱਜ ਆਪਾਂ ਚੈੱਕ ਕੀਤੀਆਂ ਤੇ ਅੱਜ ਮਨ
ਬਹੁਤ ਖੁਸ਼ ਹੈ ਜੀ ਮਨ ਅੱਜ, ਪੂਰੀ ਕਿਰਪਾ ਮਹਾਰਾਜ ਦੀ ਬਸ।
ਬਾਗੋ ਬਾਗ। ਹਾਂਜੀ, ਆਜੋ ਇੱਧਰ ਵੀ। ਹਾਂਜੀ ਕਿਸਾਨ ਭਰਾਵੋ, ਇਹ ਬਾਈ ਜੀ ਜਿੰਨੀ ਵੀ ਸ਼ਾਰਟ ਦੇ ਵਿੱਚ ਗੱਲ ਕਰ ਸਕੇ ਆ, ਤੁਹਾਡੇ ਨਾਲ ਗੱਲ ਕੀਤੀ ਆ ਇਹਨਾਂ ਨੇ। ਆਹ ਝੋਟੀਆਂ ਇੱਕ ਪਹਿਲਾਂ ਸਕਰੀਨ ਤੇ ਦਿਖ ਰਹੀ ਸੀ, ਇੱਕ ਆਹ ਝੋਟੀ ਆ। ਇਹ ਵੀਡੀਓ ਬਣਾਉਣ ਦਾ ਮੇਨ ਕਾਰਨ ਅੱਜ ਇਹ ਆ, ਇਹ ਦੋਨੇ ਝੋਟੀਆਂ ਰਿਪੀਟਰ ਨਹੀਂ ਸੀ, ਦੋਨੇ ਝੋਟੀਆਂ ਸੱਜਰ ਸੂਈਆਂ ਸੀ। ਜਿਹੜੀ ਆਪਣੀ ਮੈਡੀਸਨ ਆ ਉਹ ਜ਼ਰੂਰੀ ਨਹੀਂ ਆਪਾਂ ਰਿਪੀਟਰ ਪਸ਼ੂ ਨੂੰ ਦੇਣੀ ਆ। ਜਿਹੜੇ ਤੁਹਾਡੇ ਘਰਾਂ 'ਚ ਨਾਰਮਲ ਪਸ਼ੂ ਆ, ਪੂਰੇ ਮਤਲਬ ਤੰਦਰੁਸਤ ਪਸ਼ੂ ਆ, ਝੋਟੀਆਂ ਏ, ਵਹਿੜਾਂ ਏ, ਮੱਝਾਂ ਏ, ਮਤਲਬ ਰਿਪੀਟਰ ਨਹੀਂ ਹੈਗੀਆਂ, ਤੁਸੀਂ ਉਹਨਾਂ ਨੂੰ ਵੀ ਆਪਣੀ ਦਵਾਈ ਦੇ ਸਕਦੇ ਆ। ਉਹਨਾਂ ਨੂੰ ਦਵਾਈ ਦੇਣ ਦਾ ਫਾਇਦਾ ਕੀ ਆ? ਤਾਂ ਕਿ ਜਿਹੜਾ ਪਸ਼ੂ ਆਪਣਾ ਸੱਜਰ ਸੂਇਆ, ਡੇਢ ਮਹੀਨਾ ਹੋ ਗਿਆ ਸੂਏ ਨੂੰ, 2 ਮਹੀਨੇ, ਉਹਨੂੰ ਆਪਣੀ ਦਵਾਈ ਦਓਗੇ, ਦਵਾਈ ਦੇ ਕੇ ਜਿਹੜੀ ਹੀਟ ਆਊਗੀ, ਉਹ ਤੁਹਾਡਾ ਪਸ਼ੂ ਪਹਿਲੇ ਟੀਕੇ ਤੇ ਕੰਸੀਵ ਕਰੂਗਾ। ਤੁਸੀਂ ਉਹਦੇ ਚੰਗਾ ਸੀਮਨ ਵੀ ਲਾ ਸਕਦੇ ਆ, ਤਾਂ ਕਿ ਤੁਹਾਡੇ ਜਿਹੜੇ ਸੀਮਨ ਦੇ ਚੰਗੇ ਦੇ ਪੈਸੇ ਲਾਓਗੇ, ਤੁਹਾਡੇ ਪੈਸੇ ਲਾਏ ਵੇਸਟ ਨਹੀਂ ਜਾਂਦੇ। ਰਿਜ਼ਲਟ ਤੁਹਾਡੇ ਸਾਹਮਣੇ ਆ। ਬਾਈ ਜੀ, ਜਿਹੜਾ ਇਹਨਾਂ ਦੇ ਸੀਮਨ ਵਧੀਆ ਲਾਇਆ, ਪਹਿਲੇ ਪਹਿਲੇ ਸੀਮਨ ਤੇ ਕੰਸੀਵ ਹੋਈਆਂ ਨਾ?
ਹਾਂਜੀ ਹਾਂਜੀ। ਪਹਿਲੇ ਪਹਿਲੇ ਤੇ ਹੋ ਗਈਆਂ ਜੀ ਵਧੀਆ ਗੱਭਣ।
ਮਨ ਨੂੰ ਤਸੱਲੀ ਹੈ ਪੂਰੀ?
ਨਹੀਂ, ਪੂਰੀ ਤਸੱਲੀ ਆਪਾਂ ਜੀ ਖੁਦ ਹੀ ਕਰਵਾਈ ਦਾ।
ਹਾਂ, ਚਲੋ ਗੁਰੂ ਸਾਹਿਬ ਕਿਰਪਾ ਕਰਦਾ। ਜਿਹੜੇ ਹੋਰ ਵੀਰ ਭਰਾ ਆਪਣੇ ਨਾਲ ਜੁੜੇ, ਆਪਾਂ ਨੂੰ ਪਿਆਰ ਕਰਦੇ ਆ, ਕਈ ਵੀਰ ਭਰਾ ਵਿੱਚੋਂ ਝੋਟੀਆਂ ਬੁੱਚੜਾਂ ਨੂੰ ਵੇਚੀ ਜਾਂਦੇ ਆ, ਉਹਨਾਂ ਨੂੰ ਇੱਕ ਦੋ ਸ਼ਬਦ ਕੀ ਕਹੋਗੇ ਤੁਸੀਂ?
ਸ਼ਬਦ ਇਹ ਹੈ ਜੀ ਵੀ ਅਮਰੀਕ ਡਾਕਟਰ ਨਾਲ ਸੰਪਰਕ ਕਰੋ ਤੇ ਵੀ ਦਵਾਈਆਂ ਬੂੰਦਾਂ ਵਾਲੀ ਨਾਲ ਤੇ ਛੇਤੀ ਹੱਲ ਹੋ ਜਾਂਦੇ ਨਾਰਮਲ ਦਵਾਈ ਨਾਲ।
ਹਾਂਜੀ, ਚਲੋ। ਬਿਲਕੁਲ, ਆਪਾਂ ਇਹ ਵੀ ਨਹੀਂ ਕਹਿੰਦੇ ਵੀ ਸਭ ਤੋਂ ਦਵਾਈ ਲਓ।
ਹਾਂਜੀ, ਹਾਂਜੀ।
ਆਪਾਂ ਤਾਂ ਇਹ ਕਹਿੰਦੇ ਆ ਵੀ ਤੁਸੀਂ ਆਪਦੇ ਪਸ਼ੂਆਂ ਦਾ ਸਹੀ ਢੰਗ ਨਾਲ ਟ੍ਰੀਟਮੈਂਟ ਕਰਾਓ।
ਹਾਂਜੀ ਹਾਂਜੀ।
ਸਹੀ ਢੰਗ ਨਾਲ ਟ੍ਰੀਟਮੈਂਟ ਹੋਊਗਾ, ਤੁਹਾਡੇ ਪਸ਼ੂ ਕੰਸੀਵ ਹੋਣਗੇ, ਪ੍ਰੋਫਿਟ ਤਾਂ ਭਰਾ ਮੇਰੇ ਤੁਹਾਨੂੰ ਹੋਣਾ।
ਹਾਂਜੀ, ਪਸ਼ੂ ਬਚ ਜਾਂਦਾ ਜੀ।
ਹਾਂ, ਪਸ਼ੂ ਦੀ ਜਾਨ ਬਚ ਜਾਂਦੀ ਹੈ। ਹੁਣ ਆਹ ਝੋਟੀਆਂ ਬਈ ਪਹਿਲੇ ਪਹਿਲੇ ਟੀਕੇ ਤੇ ਗੱਭਣ ਰਹਿ ਗਈਆਂ।
ਹਾਂਜੀ ਹਾਂਜੀ।
ਇਹਦੇ ਵਿੱਚ ਜਿਹੜੀ ਤੂੰ ਮੈਥੋਂ ਦਵਾਈ ਲਈ ਹੈ, ਮੈਨੂੰ ਇਨਕਮ ਹੋਈ ਆ, ਉਦੋਂ ਜ਼ਿਆਦਾ ਬੈਨੀਫਿਟ ਤਾਂ ਤੁਹਾਨੂੰ ਹੋਣਾ ਨਾ, ਕਿਉਂਕਿ ਪਹਿਲੇ ਟੀਕੇ ਤੇ ਰਹਿ ਗਈਆਂ, ਸੀਮਨ ਦੇ ਪੈਸੇ ਬਚ ਗਏ ਆਪਣੇ। ਨਹੀਂ ਵਾਰ-ਵਾਰ ਸੀਮਨ ਲਾਉਂਦੇ ਉਹ ਪੈਸੇ ਕਿੰਨੇ ਲੱਗਦੇ ਆ?
ਪਰ ਉਹ ਸੂਆ ਖਰਾਬ ਹੋ ਜਾਂਦਾ।
ਸੂਆ ਖਰਾਬ ਹੋ ਜਾਂਦਾ, ਹਾਂਜੀ।
ਟੱਕਰਾਂ ਮਾਰ।
ਹਾਂਜੀ ਭਰਾ ਮੇਰਿਓ, ਵੀਡੀਓ ਤੁਹਾਨੂੰ ਚੰਗੀ ਲੱਗੀ, ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਇਹਨਾਂ ਬੇਜ਼ੁਬਾਨੀਆਂ ਦਾ ਭਲਾ ਹੋ ਸਕੇ। ਜਿਹੜੇ ਹੋਰ ਵੀਰ ਭਰਾ ਪਹਿਲਣਾਂ ਝੋਟੀਆਂ, ਪਹਿਲਣਾਂ ਵਹਿੜਾਂ ਚੰਗਾ ਸੀਮਨ ਲਾਉਣਾ ਚਾਹੁੰਦੇ ਆ, ਆਪਦੇ ਘਰੇ ਬਰੀਡ ਪੈਦਾ ਕਰਨੀ ਚਾਹੁੰਦੇ ਆ, ਉਹ ਆਪਣੀ ਦਵਾਈ ਦੇ ਕੇ ਚੰਗਾ ਸੀਮਨ ਲਾ ਸਕਦੇ ਆ ਤਾਂ ਕਿ ਉਹਨਾਂ ਦਾ ਪਸ਼ੂ ਪਹਿਲੀ ਏਜ ਤੇ ਕੰਸੀਵ ਹੋ ਸਕੇ। ਰਿਜ਼ਲਟ ਤੁਹਾਡੇ ਸਾਹਮਣੇ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਮਿਲਾਂਗੇ ਕਿਸੇ ਹੋਰ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।